ਆਓ ਦਾਨੀ ਦੁਨੀਆ ਤੇ ਪਿਆਰਿਓ ਆਏ ਕਿਤਨੇ, ਕੋਈ ਘੱਟ ਕਹਾਉਂਦਾ ਵੇਖਿਆ ਨਹੀਂ। ਗਿਆਨੀ ਅਮੀਰ ਲੋਕ ਸੰਸਾਰ ਵਿੱਚ ਵਸਣ ਕਿਤਨੇ, ਕੋਈ ਘਰ ਲੁਟਾਉਂਦਾ ਵੇਖਿਆ ਨਹੀਂ। ਗਿਣੋ ਜੱਗ ਤੇ ਸੂਰਮੇ ਆਏ ਕਿਤਨੇ, ਕੋਈ ਹਿੰਦ ਬਚਾਉਂਦਾ ਵੇਖਿਆ ਨਹੀਂ। ਕਰਮਜੀਤ ਸਿਆਂ ਕਲਗੀਆਂ ਵਾਲੇ ਵਾਂਗੂ, ਕੋਈ ਪੁੱਤਰ ਸ਼ਹੀਦ ਕਰਾਉਂਦਾ ਵੇਖਿਆ ਨਹੀਂ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਕੇ ਵਹਤ ਚਵਰ ਤਖਤ ਦੇ ਮਾਲਕ, ਦਸ਼ਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ ਪੁੱਤਰਾਂ ਦੇ ਦਾਨੀ ਸਰਬੰਸ ਦਾਨੀ ਦਾ ਬਖਸ਼ੋ ਹੈ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਨਗਰ ਦੀ ਪਰਿਕਰਮਾ ਕਰਦਾ ਹੋਇਆ ਮੇਰੇ ਵੱਡੇ ਵੀਰ ਗੁਰੂ ਰੂਪ ਖਾਲਸਾ ਭਾਈ ਨਿਰਮਲ ਸਿੰਘ ਜੀ, ਉਹਨਾਂ ਦੇ ਘਰਾਂ ਕੋਲ ਇਹ ਪੜਾਅ ਹੋਇਆ। ਸੋ ਆਈਆਂ ਹੋਈਆਂ ਸੰਗਤਾਂ ਨੂੰ ਲੱਡੂਆਂ ਦਾ ਪ੍ਰਸ਼ਾਦ ਛਕਾਇਆ ਜਾ ਰਿਹਾ। ਸੋ ਬਹੁਤ ਬਹੁਤ ਧੰਨਵਾਦ। ਦਿਓ ਧਿਆਨ, ਧਰਤੀ ਦੀ ਪੁਕਾਰ ਸੁਣ ਕੇ ਸੋਲਾਂ ਸੌ ਛਿਆਹਠ ਈਸਵੀ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਮਾਤਾ ਗੁਜਰੀ ਦੀ ਕੁੱਖੋਂ ਪਿਤਾ ਗੁਰੂ ਤੇਗ ਬਹਾਦਰ ਦੇ ਘਰ ਅਵਤਾਰ ਧਾਰਿਆ। ਚਾਰ ਚੁਫੇਰੇ ਖੁਸ਼ੀਆਂ ਮਨਾਈਆਂ ਜਾ ਰਹੀਆਂ, ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਨੇ ਛੋਲੇ ਗਾਏ ਤੇ ਗਰੀਬਾਂ ਨੂੰ ਦਾਨ ਵੰਡਿਆ ਜਾ ਰਿਹਾ। ਸੱਚ ਦਾ ਪ੍ਰਕਾਸ਼ ਹੋਇਆ, ਝੂਠ ਨਾਲ ਟੱਕਰ ਲੈਣ ਦੀ ਖਾਤਰ ਗੋਬਿੰਦ ਰਾਏ ਨੇ ਅਵਤਾਰ ਧਾਰਿਆ। ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਸਤਿਗੁਰ ਪਾਤਸ਼ਾਹ ਜਿਸ ਤਰ੍ਹਾਂ ਅਵਤਾਰ ਧਾਰ ਕੇ ਆ ਰਹੇ ਆ, ਉਸ ਵੇਲੇ ਗੁਰੂ ਕੀਆਂ ਸਿੱਖ ਸੰਗਤਾਂ ਮਾਤਾ ਗੁਜਰੀ ਨੂੰ ਜਿਸ ਤਰ੍ਹਾਂ ਵਧਾਈਆਂ ਦੇ ਰਹੀਆਂ, ਉਸ ਵੇਲੇ ਦੇ ਸੀਨ ਨੂੰ ਭਾਈ ਕਿਰਪਾਲ ਸਿੰਘ ਪਾਲ ਤਪਾ ਮੰਡੀ, ਦਾਸ ਬੁੱਧ ਸਿੰਘ ਖਾਲਸਾ ਢਪਾਲੀ ਦਾ ਕਵੀਸ਼ਰੀ ਜਥਾ ਮਾਤਾ ਗੁਜਰੀ ਨੂੰ ਵਧਾਈਆਂ ਹੇ। ਕਿਉਂ ਗੁਰਦਾਸ ਜੀ?
ਆਓ ਰਾਤਾਂ ਸੋਹਣੀਆਂ ਬਾਜ ਨਾ ਚੰਦਰਮਾ ਦੇ, ਮਾਵਾਂ ਸੋਹਣੀਆਂ ਬਾਜ ਨਾ ਪੁੱਤਰਾਂ ਦੇ।
ਬਿਨਾ ਵਿਦਿਆ ਮਜਲਸਾਂ ਸੋਹਣੀਆਂ, ਸਵਾਲ ਸੋਮ ਦੇ ਬਾਜੀ ਨਾ ਉਤਰਾਂ ਦੇ, ਪਰਜਾ ਸੋਮ ਦੀ ਬਾਜ ਨਾ ਰਾਜਿਆਂ ਦੇ, ਰੂੰ ਪਿੰਜੀ ਦੀ ਬਾਜੀ ਨਾ ਲਾੜਿਆਂ ਦੇ। ਬਿਨਾ ਗੁਰੂ ਦਸ਼ਮੇਸ਼ ਤੋਂ ਜਗਤ ਸੁੰਨਾ, ਅੱਜ ਜਾਂ ਸੋਹਣੀਆਂ ਬਾਜ ਨਾ ਲਾੜਿਆਂ ਦੇ।
ਸੋ ਇਤਿਹਾਸ ਦਾ ਮਾਣ ਸਾਡੇ ਵੱਡੇ ਵੀਰ ਡਾਕਟਰ ਸਾਹਿਬ ਭਾਈ ਸਵਾਰਾ ਸਿੰਘ ਜੀ ਆਲੀਕਾ ਵਾਲੇ, ਉਹਨਾਂ ਵੱਲੋਂ ਆਪਣੇ ਵੀਰਾਂ ਨੂੰ ਮਾਣ ਭੇਜਿਆ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਮੇਰੇ ਵੱਡੇ ਵੀਰ ਭਾਈ ਨਿਰਮਲ ਸਿੰਘ ਜੀ ਗੁਰੂ ਰੂਪ ਖਾਲਸਾ, ਉਹਨਾਂ ਵੱਲੋਂ ਦਾਸ ਦੀ ਕਵਿਤਾ ਲੱਗਣ ਤੋਂ ਪਹਿਲਾਂ ਹੀ ਸੌ ਰੁਪਇਆ ਜਥੇ ਨੂੰ ਅਸ਼ੀਰਵਾਦ ਭੇਜਿਆ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਤੇ ਇਧਰੋਂ ਸਾਡੇ ਹੋਰ ਵੀ ਵੀਰਾਂ ਵੱਲੋਂ, ਭੈਣਾਂ ਵੱਲੋਂ ਸਾਡੇ ਸਤਿਕਾਰਯੋਗ ਬਾਬਾ ਜੀ ਬਰਿੰਦਰ ਸਿੰਘ ਫੂਲ ਵਾਲੇ, ਜੋ ਜਿਨ੍ਹਾਂ ਦਾ ਰਾਗੀ ਜੱਥਾ ਸੁਬਾਹ ਤੋਂ ਲੈ ਕੇ ਕੀਰਤਨ ਦੀ ਸੇਵਾ ਕਰ ਰਹੇ ਆ। ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਾਪੀਆ ਲਾਏ ਧਿਆਨਾਂ ਦੇ ਮਹਾਵਾਕ ਅਨੁਸਾਰ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕਰ ਰਹੇ ਆ, ਉਹਨਾਂ ਵੱਲੋਂ ਵੀ ਮਾਣ। ਸੋ ਕਵਿਤਾ ਧਿਆਨ ਦੇ ਨਾਲ ਸਰਵਣ ਕਰੋ ਜੀ। ਉਹ ਸੁਦੀ ਸੱਤਵੀਂ ਸੀ ਸੰਡੇ ਸੱਬੀ ਜਾਨ ਦਸੰਬਰ ਸੋਲਾਂ ਸੌ ਛਿਆਹਠ ਸੀ, ਪਟਨੇ ਪ੍ਰਗਟਿਆ ਪੈਗੰਬਰ। ਸੋਲਾਂ ਸੌ ਛਿਆਹਠ ਸੀ, ਪਟਨੇ ਪ੍ਰਗਟਿਆ ਪੈਗੰਬਰ।
ਅੱਜ ਮਾਟੀ ਲੋਕ ਆ ਗਏ, ਜਿਹਦਾ ਸੱਚ ਖੰਡ ਵਿੱਚ ਵਾਸਾ, ਵਿੱਚ ਆ ਗਈ ਪਟਣੇ ਨੇ। ਸਤਿਗੁਰ ਦੇਖਣ ਜਗਤ ਤਮਾਸ਼ਾ, ਵਿੱਚ ਆ ਗਈ ਪਟਣੇ ਨੇ। ਸਤਿਗੁਰ ਦੇਖਣ ਜਗਤ ਤਮਾਸ਼ਾ।
ਹੋ ਸੁਦੀ ਸੱਤਵੀਂ ਸੀ ਸੰਡੇ ਸੱਬੀ ਜਾਨ ਦਸੰਬਰ ਸੋਲਾਂ ਸੌ ਛਿਆਹਠ ਸੀ, ਪਟਨੇ ਪ੍ਰਗਟਿਆ ਪੈਗੰਬਰ। ਸੋਲਾਂ ਸੌ ਛਿਆਹਠ ਸੀ, ਪਟਨੇ ਪ੍ਰਗਟਿਆ ਪੈਗੰਬਰ।
ਅੱਜ ਮਾਟੀ ਲੋਕ ਆ ਗਏ, ਜਿਹਦਾ ਸੱਚ ਖੰਡ ਵਿੱਚ ਵਾਸਾ, ਵਿੱਚ ਆ ਗਈ ਪਟਣੇ ਨੇ। ਸਤਿਗੁਰ ਦੇਖਣ ਜਗਤ ਤਮਾਸ਼ਾ, ਵਿੱਚ ਆ ਗਈ ਪਟਣੇ ਨੇ। ਸਤਿਗੁਰ ਦੇਖਣ ਜਗਤ ਤਮਾਸ਼ਾ।
ਸੀ ਦੁਸ਼ਟ ਦਮਨ ਰਾਜਾ, ਜਿਸ ਦੀ ਬਣ ਗਈ ਗੁਜਰੀ ਮਾਤਾ, ਇਸ ਫਰਸੀ ਸੂਰਜ ਨੇ ਆਰਸੀ ਸੂਰਜ ਨੂੰ ਚਮਕਾਤਾ। ਇਸ ਫਰਸੀ ਸੂਰਜ ਨੇ ਆਰਸੀ ਸੂਰਜ ਨੂੰ ਚਮਕਾਤਾ।
ਗੁਰੂ ਤੇਗ ਬਹਾਦਰ ਦਾ ਪੁੱਤਰ ਪਰਮ ਪੁਰਖ ਕਾ ਦਾਸਾ, ਵਿੱਚ ਆ ਗਈ ਪਟਣੇ ਨੇ।
ਸਤਿਗੁਰੂ ਦੇਖਣ ਜਗਤ ਤਮਾਸ਼ਾ, ਵਿੱਚ ਆ ਗਈ ਪਟਣੇ ਦੇ। ਸਤਿਗੁਰੂ ਦੇਖਣ ਜਗਤ ਤਮਾਸ਼ਾ।
ਵਿੱਚ ਮਾਤ ਲੋਕ ਦੇ ਜੀ ਹੋ, ਵਿੱਚ ਮਾਤ ਲੋਕ ਦੇ ਜੀ, ਆ ਗਿਆ ਬਾਗ ਜਗਤ ਦਾ ਮਾਲੀ। ਖੁਸ਼ਬੋਈਆਂ ਬਿਖਰ ਗਈਆਂ, ਟਹਿਕਣ ਲੱਗੀ ਡਾਲੀ ਡਾਲੀ। ਖੁਸ਼ਬੋਈਆਂ ਬਿਖਰ ਗਈਆਂ, ਟਹਿਕਣ ਲੱਗੀ ਡਾਲੀ ਡਾਲੀ।
ਮੁਰਝਾਏ ਫੁੱਲ ਖਿੜ ਗਏ, ਕਲੀਆਂ ਕੇਰਨ ਲੱਗੀਆਂ ਹਾਸਾ, ਵਿੱਚ ਆ ਗਈ ਪਟਣੇ ਦੇ। ਸਤਿਗੁਰੂ ਦੇਖਣ ਜਗਤ ਤਮਾਸ਼ਾ, ਵਿੱਚ ਆ ਗਈ ਪਟਣੇ ਦੇ। ਸਤਿਗੁਰੂ ਦੇਖਣ ਜਗਤ ਤਮਾਸ਼ਾ।
ਗੁਰੂ ਨੌਵੇਂ ਪਾਤਸ਼ਾਹ ਨੂੰ ਖਬਰਾਂ ਢਾਕੇ ਵਿੱਚ ਪਹੁੰਚਾਈਆਂ, ਅੱਜ ਪਰੀਆਂ ਪਟਣੇ 'ਚ ਵਾਸ ਕਰਨ ਫੁੱਲਾਂ ਦੀ ਆਈਆਂ। ਅੱਜ ਪਰੀਆਂ ਪਟਣੇ 'ਚ ਕਰਨ ਵਾਰਸ ਫੁੱਲਾਂ ਦੀ ਆਈਆਂ।
ਜੀ ਦਿੱਤਾ ਜਲ ਗਰੀਬਾਂ ਨੂੰ, ਨਾ ਕੋਈ ਦਰ ਤੋਂ ਗਿਆ ਨਿਰਾਸਾ, ਵਿੱਚ ਆ ਗਈ ਪਟਣੇ ਦੇ। ਸਤਿਗੁਰੂ ਦੇਖਣ ਜਗਤ ਤਮਾਸ਼ਾ, ਵਿੱਚ ਆ ਗਈ ਪਟਣੇ ਦੇ। ਸਤਿਗੁਰੂ ਦੇਖਣ ਜਗਤ ਤਮਾਸ਼ਾ।
ਰਾਖੇ ਮਜਲੂਮਾਂ ਦੇ ਬਣ ਕੇ ਵਿੱਚ ਜਗਤ ਦੇ ਆਏ, ਨਾ ਰੱਖਦਾ ਮਾਤਾ ਨੇ ਬਾਲ ਦਾ ਬਾਲਕ ਗੋਬਿੰਦ ਰਾਏ। ਨਾ ਰੱਖਦਾ ਮਾਤਾ ਨੇ ਬਾਲ ਦਾ ਬਾਲਕ ਗੋਬਿੰਦ ਰਾਏ।
ਵੀਰ ਦਲਿਦਰਾਂ ਦੇ ਦੁਖੀਆਂ ਨੂੰ ਦੇ ਜਿਊ ਦਿਲਾਸਾ, ਵਿੱਚ ਆ ਗਈ ਪਟਣੇ ਦੇ। ਸਤਿਗੁਰੂ ਦੇਖਣ ਜਗਤ ਤਮਾਸ਼ਾ, ਵਿੱਚ ਆ ਗਈ ਪਟਣੇ ਦੇ। ਸਤਿਗੁਰੂ ਦੇਖਣ ਜਗਤ ਤਮਾਸ਼ਾ।
ਬਣ ਪੱਥਰ ਝੂਮ ਉੱਠੇ ਗਿਰੀਸ਼ ਬਾਲਕ ਤੇ ਹਿਮਾਲਾ, ਇਸ ਕਾਲੀ ਦੁਨੀਆ 'ਚ ਆ ਗਿਆ ਸਤਿਗੁਰ ਨਵਾਂ ਉਜਾਲਾ। ਇਸ ਕਾਲੀ ਦੁਨੀਆ 'ਚ ਆ ਗਿਆ ਸਤਿਗੁਰ ਨਵਾਂ ਉਜਾਲਾ।
ਜਲ ਪੁੱਛੜਿਆ ਨਦੀਆਂ ਦਾ, ਸਤਲੁਜ ਰਾਵੀ ਜਮਨਾ ਬਿਆਸਾ, ਵਿੱਚ ਆ ਗਈ ਪਟਣੇ ਦੇ। ਸਤਿਗੁਰੂ ਦੇਖਣ ਜਗਤ ਤਮਾਸ਼ਾ, ਵਿੱਚ ਆ ਗਈ ਪਟਣੇ ਦੇ। ਸਤਿਗੁਰੂ ਦੇਖਣ ਜਗਤ ਤਮਾਸ਼ਾ।
ਹੱਥ ਧਰ ਦੋ ਕੁਝੀਆਂ ਤੇ ਦਿੱਤੀ ਭੀਖ ਮਸਾਂ ਨੂੰ ਸ਼ਾਂਤੀ, ਦਰਸ਼ਨ ਕਰ ਸੋਚ ਰਿਹਾ ਇਹ ਉਪਜੀ ਨਵੀਂ ਕ੍ਰਾਂਤੀ। ਦਰਸ਼ਨ ਕਰ ਸੋਚ ਰਿਹਾ ਇਹ ਉਪਜੀ ਨਵੀਂ ਕ੍ਰਾਂਤੀ।
ਬਣ ਗੁਰੂ ਮਨੁੱਖਤਾ ਦਾ, ਦੇਣਾ ਪਲਟ ਸਮਾਜਿਕ ਪਾਸਾ, ਵਿੱਚ ਆ ਗਏ ਪਟਣੇ ਦੇ। ਸਤਿਗੁਰ ਦੇਖਣ ਜਗਤ ਤਮਾਸ਼ਾ, ਵਿੱਚ ਆ ਗਏ ਪਟਣੇ ਦੇ। ਸਤਿਗੁਰ ਦੇਖਣ ਜਗਤ ਤਮਾਸ਼ਾ।
ਅੱਜ ਤਾਹੀ ਰੌਣਕਾਂ ਜੀ ਹੋਈਆਂ ਪਟਨਾ ਸ਼ਹਿਰ ਅੰਦਰ, ਜਗਮਗ ਜਗ ਕਰ ਉੱਠੇ ਮਸੀਤਾਂ ਗੁਰੂ ਦਵਾਰੇ ਮੰਦਰ। ਜਗਮਗ ਜਗ ਕਰ ਉੱਠੇ ਮਸੀਤਾਂ ਗੁਰੂ ਦਵਾਰੇ ਮੰਦਰ।
ਹਰਬੰਸ ਪਲਾਹੇ ਬੁੱਧ ਸਿੰਘ ਨੇ ਲਿਖਤੇ ਛੰਦ ਪੰਜਾਬੀ ਭਾਸ਼ਾ।
ਵਿੱਚ ਆ ਗਏ ਪਟਣੇ ਦੇ ਸਤਿਗੁਰ ਦੇਖਣ ਜਗਤ ਤਮਾਸ਼ਾ। ਵਿੱਚ ਆ ਗਏ ਪਟਣੇ ਦੇ ਸਤਿਗੁਰ ਦੇਖਣ ਜਗਤ ਤਮਾਸ਼ਾ।
ਸਤਿਗੁਰ ਦੇਖਣ ਜਗਤ ਤਮਾਸ਼ਾ।
ਵਿੱਚ ਆ ਗਏ ਪਟਣੇ ਦੇ ਸਤਿਗੁਰ ਦੇਖਣ ਜਗਤ ਤਮਾਸ਼ਾ। ਧਰਤੀ ਦੀ ਅਰਦਾਸ ਸੁਣ ਕੇ ਸੋਲਾਂ ਸੌ ਛਿਆਹਠ ਈਸਵੀ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਮਾਤਾ ਗੁਜਰੀ ਦੀ ਕੁੱਖੋਂ ਪਿਤਾ ਗੁਰੂ ਤੇਗ ਬਹਾਦਰ ਦੇ ਘਰ ਅਵਤਾਰ ਧਾਰਿਆ। ਚਾਰ ਸਵੇਰੇ ਖੁਸ਼ੀਆਂ ਮਨਾਈਆਂ ਜਾ ਰਹੀਆਂ, ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਨੇ ਛੋਲੇ ਗਾਏ ਤੇ ਗਰੀਬਾਂ ਨੂੰ ਦਾਨ ਵੰਡਿਆ ਜਾ ਰਿਹਾ। ਇਤਿਹਾਸ ਦਾ ਮਾਣ ਸਾਡੇ ਸਤਿਕਾਰਯੋਗ ਗੁਰੂ ਘਰ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਜੀ, ਉਹਨਾਂ ਵੱਲੋਂ ਜੱਥੇ ਨੂੰ ਸੌ ਰੁਪਇਆ ਆਸ਼ੀਰਵਾਦ। ਸਾਡੇ ਸਤਿਕਾਰਯੋਗ ਗੁਰੂ ਰੂਪ ਖਾਲਸਾ ਭਾਈ ਜਰਨੈਲ ਸਿੰਘ ਜੀ ਖਜ਼ਾਨਚੀ ਸਾਹਿਬ, ਉਹਨਾਂ ਵੱਲੋਂ ਵੀ ਸੌ ਰੁਪਇਆ ਜੱਥੇ ਨੂੰ ਆਸ਼ੀਰਵਾਦ। ਸਾਡੇ ਸਤਿਕਾਰਯੋਗ ਭਾਈ ਗੁਰਤੇਜ ਸਿੰਘ ਜੀ, ਉਹਨਾਂ ਵੱਲੋਂ ਵੀ ਜੱਥੇ ਨੂੰ ਸੌ ਰੁਪਇਆ ਆਸ਼ੀਰਵਾਦ ਭੇਜਿਆ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਹੋਰ ਵੀ ਮੇਰੇ ਵੀਰਾਂ ਵੱਲੋਂ, ਭੈਣਾਂ ਵੱਲੋਂ ਇਤਿਹਾਸ ਦਾ ਮਾਣ। ਸਾਡੇ ਗੁਰੂ ਰੂਪ ਖਾਲਸਾ ਭਾਈ ਨਿਰਮਲ ਸਿੰਘ ਜੀ, ਉਹਨਾਂ ਵੱਲੋਂ ਵੀ ਮਾਣ। ਸਾਡੇ ਵੱਡੇ ਵੀਰ ਭਾਈ ਸਤਨਾਮ ਸਿੰਘ ਜੀ ਮੈਂਬਰ ਸਾਹਿਬਾਨ, ਉਹਨਾਂ ਵੱਲੋਂ ਵੀ ਜੱਥੇ ਨੂੰ ਸਪੈਸ਼ਲ ਸੌ ਰੁਪਇਆ ਆਸ਼ੀਰਵਾਦ ਭੇਜਿਆ। ਹਾਂਜੀ, ਗੁਰੂ ਘਰ ਦੇ ਹੈੱਡ ਗ੍ਰੰਥੀ ਸਾਡੇ ਸਤਿਕਾਰਯੋਗ ਬਾਬਾ ਭੋਲਾ ਸਿੰਘ ਜੀ, ਉਹਨਾਂ ਵੱਲੋਂ ਵੀ ਆਪਣੇ ਪੁੱਤਰਾਂ ਨੂੰ ਮਾਣ ਭੇਜਿਆ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਅਗਲਾ ਪ੍ਰੋਗਰਾਮ ਸਾਡੇ ਗੁਰੂ ਰੂਪ ਖਾਲਸਾ ਸਕੱਤਰ ਸਰਦਾਰ ਭਜਨ ਸਿੰਘ ਜੀ ਆਪ ਜੀ ਨੂੰ ਅਗਲਾ ਪ੍ਰੋਗਰਾਮ ਸਰਵਣ ਕਰਾਉਣਗੇ। ਸੋ ਦਾਸ ਦੇ ਜੱਥੇ ਦੀ ਲਵਾਓ ਹਾਜ਼ਰੀ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।